آپ سن کے حیران ہو گئے گرو نانک نے دو ساتھی چنے ایک مردانہ ایک بالا بالا ہندو گھرانے چاہے مردانہ مسلمان گھرانے چاہے مسلم چسلم کتنی محرض کرتے ہیں جد کوئی آپ تو پوچھتا ہے کہ جڑے دو نے چیلے نے شیش نے نے سیکھ ستگر نہیں میرے چیلے نہیں میرے سکھ نہیں ہیں سیوک نے نہیں, نہیں میرے سیوک بھی نہیں میرے نوکر بھی نہیں ہاتھ دو گئی نوکر بھی نہیں سیوک بھی نہیں چیلے بھی نہیں پھر ایک کون نے پڑے تو سائب کہ میرے پائی نے پائی مردانہ پائی بالا ایتھوں شبد چلے پائی بالا ਭਾਈ ਮਰਦਾਨਾ ਇਹ ਮੇਰੇ ਭਾਈ ਨੇ ਮੇਰੇ ਭਰਾ ਨੇ ਗੁਰੂ ਘਰ ਦੇ ਸਭ ਤੋਂ ਵੱਡੀ ਪਦਵੀ ਬਣ ਗਈ ਭਾਈ ਸਾਹਿਬ ਸਭ ਤੋਂ ਵੱਡੀ ਗੁਰੂ ਦਾ ਭਾਈ ਗੁਰੂ ਦਾ ਭਰਾ ਬਰਾਬਰੀ ਭਾਈਚਾਰੇ 'ਚ ਬਰਾਬਰੀ ਆਉਦੀ ਹੈ ਛੋਟਾ ਵੱਡਾ ਨਹੀਂ ਆਉਂਦਾ ਜੇ ਸਤਗੁਰੂ ਕਹਿ ਜਿੰਦੇ ਹਾਂ ਮੇਰੇ ਸੇਵਕ ਨੇ ਤੇ ਛੋਟਾ ਵੱਡਾ ਕਹਿ ਜਿੰਦੇ ਸ਼ਿਸ਼ੇ ਨੇ ਤੇ ਛੋਟਾ ਵੱਡਾ ਨਹੀਂ ਮੇਰੇ ਭਰਾ ਨੇ میرا بھائی چاہ رہا ہے سوال پہن ہندو پیرا پہ ہو سکتا ہے یا مسلمان پہ پیرا ہو سکیں ہاں دونوں پھرا میرے یہی کارن ہے گرو نانک ہری بھی چلے گئے بنارس بھی چلے گئے مکے مدینے بھی چلے گئے سانو کوشش کرنی چاہیے جس طرح گروانی گرو نانک نے ارب دیشا سنائی سانو سننی چاہیے جیسے گروانی گونجی ہردوار بنارس اور جی براہمن اس ڈنگ کا ماحول سانو بنا چاہیے گرو نانک نے تو بڑی دور دور تک بیج بوائے اور میں آپ کی گیت لی ارض کروں سن سینتالی تک ربابی کیرتن کرتے رہے سن دربار ساحب چاند افضال بھائی لال بھائی سندر اور اس طرح بائی موتی بہت سارے ربابی دیش کی دی ونڈ سمے پاکستان چلے گئے ਡਰ ਬੈ ਗਿਆ ਕਿਤੇ ਕੋਈ ਸਾਨੂੰ ਮਾਰ ਨਾ ਦੇਵੇ ਕਿਉਂਕਿ ਕਿਸਾ ਘਰੀ ਨਹੀਂ ਸਨੇ ਤੇ ਵੀ ਮੈਂ ਆਪ ਜੀ ਅਰਜ਼ ਕਰ ਰਿਹਾ ਭਾਈ ਚੰਦ ਅਫਜ਼ਲ ਜਿਸ ਨੇ ਪਰਮਾਣਾ ਦਾ ਕੀਰਤਨ ਸ਼ੁਰੂ ਕੀਤਾ ਇਸ ਤੋਂ ਪਹਿਲੇ ਪਰਮਾਣਾ ਦਾ ਕੀਰਤਨ ਨਹੀਂ ਸੀ ਅਗਰ ਤੁਹਾਡੇ ਵਿੱਚ ਕੋਈ ਬਜ਼ੁਰਗ ਬੈਠਾ ਹੋਵੇ ਤੇ ਜਿਸ ਨੇ ਭਾਈ ਚੰਦ ਦਾ ਕੀਰਤਨ ਸੁਣਿਆ ਹੋਵੇ ਤਾਂ ਉਹ ਅਗਰ ਫੈਸਲਾ ਕਰੇ ਤੇ ਕਹਿ ਦੇਗਾ ਅੱਜ ਤੱਕ ਵੀ ਉਸ ਦੇ ਬਰਾਬਰ ਦਾ ਕੋਈ ਕੀਰਤਨੀਆ ਨਹੀਂ ਆਇਆ ਕੁਸਰ ਵਰਗਾ ਕੁਸਰ ਬਾਬੇ ਵਰਗਾ ਉਹ ਜਦ ਕੀਰਤਨ ਕਰਦਾ ਸੀ ਤਾਂ ਕੀਰਤਨ ਦਾ ਰੂਪ ਹੋ ਜਾਂਦਾ ਸੀ ਔਰ ਜਿਸ ਪੰਕਤੀ ਦਾ ਜਿਸ ਸ਼ਬਦ ਦਾ ਕੀਰਤਨ ਕਰਦਾ ਸੀ ਪ੍ਰਮਾਣਾਂ ਦਾ ਢੇਰ ਲਾ ਦਿੰਦਾ ਸੀ ਇਤਨੀ ਬਾਣੀ ਉਸ ਨੂੰ ਯਾਦ ਸੀ ਕੀਰਤਨ ਦਾ ਰੂਪ ਹੋ ਜਾਂਦਾ ਸੀ ਸਨ 47 ਦੇ ਜਦ ਹੂਨ ਖਰਾਬੇ ਸ਼ੁਰੂ ਹੋਏ ਤਾਂ ਡਰ ਪੈਦਾ ਹੋ ਗਿਆ ਕਿ ਭੁਲੇਖੇ ਨਾਲ ਸਾਨੂੰ ਵੀ ਕੋਈ ਨਾ ਮਾਰ ਦੇ ਤੋ ਵਿਚਾਰੇ ਚਲੇ ਗਏ پاکستان چلے گئے ادھر گزرے نے کہ واری واری سارے پائی لال انہیں تھوڑی دیر تک کچھ سمے تک ننکا صاحب کیرتن کرتے ہی رہے سن لاہور ریڈیو تو بھی کیرتن دے رہے پر ہوں نہیں رہے کہ ایسا گھر سے گرو نانک دیو جی مہاراج کہ میرے پیار نے پائی مردانا پائی والا بہت گہری گل بہت اچھی گل ਔਰ ਗੁਰੂ ਨਾਨਕ ਜੋ ਉਪਦੇਸ਼ ਸੰਦੇਸ਼ ਗਿਆਨ ਲੈ ਕੇ ਆਏ ਸਨ ਉਹ ਇਸ ਤਰ੍ਹਾਂ ਸੀ ਜਿਵੇਂ ਸੂਰਜ ਦਾ ਚਾਨਣਾ ਸਾਰਿਆਂ ਲਈਏ ਗੁਰੂ ਨਾਨਕ ਦਾ ਕਲਾਮ ਸਾਰਿਆਂ ਲਈਏ ਇੱਕ ਲਈ ਨਹੀਂ ਇੱਕ ਫਿਰ ਕੇ ਲਈ ਨਹੀਂ ਹੈ ਇੱਕ ਟੋਲੇ ਲਈ ਨਹੀਂ ਹੈ ਅਗਰ ਐਸਾ ਹੁੰਦਾ ਤੇ ਗੁਰੂ ਨਾਨਕ ਨੂੰ ਮੱਥੇ ਜਾਣ ਦੀ ਲੋੜ ਨਹੀਂ ਸੀ ਅਗਰ ਐਸਾ ਹੁੰਦਾ ਤਾਂ ਗੁਰੂ ਨਾਨਕ ਨੂੰ ਬਨਾਰਸ ਜਾਣ ਦੀ ਲੋੜ ਨਹੀਂ ਸੀ ਆਪਣਾ ਇਤਿਹਾਸ ਪੜੋਗੇ ਤੇ दंग ਰਹਿ ਜਾਓਗੇ ਹੈਰਾਨ ਹੋ ਜਾਓਗੇ ਆਪਣੇ ਸੋਚ ਸਮਝਦਾ ਚਸ਼ਮਾ ਇੱਕ ਪਾਸੇ ਉਤਾਰਾਂਗੇ ਤਾਂ ਪਤਾ ਚਲੇਗਾ ਸਾਡੇ ਕੋਲ ਭੁੱਲ ਬਹੁਤ ਹੋਈ ਏ ਨੌਖੰਡ ਪ੍ਰਥਮੀ ਦੇ ਵਿੱਚ ਬੀਜ ਬੋਏ ਸਨ ਗੁਰੂ ਨਾਨਕ ਨੇ ਅਸੀਂ ਉਸ ਦਾ ਸਾਰਾ ਹੀ ਬਾਗੀਚਾ ਉਜਾੜ ਕੇ ਰਹਿ ਦਿੱਤਾ ਸਾਡੇ ਆਪਣੇ ਬੱਚੇ ਹੀ ਸਿੱਖ ਨਹੀਂ ਤੇ ਬਾਕੀ ਤਾਂ ਗੱਲ ਛੱਡੋ ਸਾਡੇ ਆਪਣੇ ਬੱਚੇ ਹੀ ਬਾਣੀ ਨਹੀਂ ਪੜਦੇ ਸਾਡੇ ਆਪਣੇ ਬੱਚੇ ਕਿਹੜੇ ਗੁਰੂ ਨਾਨਕ ਨਾਲ ਜੁੜੇ ਨੇ ਜੋ ਸੀ ਤੇ ساری ਦੁਨੀਆ ਨੂੰ ਜੋੜਨਾ ਸੀ ਬਹੁਤ ਸ਼ੌਕ से ਸੁਣਦਾਾ tha ਜ਼ਮਾਨਾ ہمیں سو گئے داستان کہتے کہتے خیر یہ میں وکار جو ہے گل آ گئی صاحب سری گرنانک دیو جی مہاراج دا اے چاننا اے نور ویاپک ہے فیلیا ہوا ہے اور اس بھی کوئی سیما بھی نہیں ہے پر غزب دی گل ہے گرنانک نو بھی کئی کہہ دیتا ہے پوتنا ہے بےتا ہے قبیل نو بھی کئی نے کہہ دیتا ہے پگلا ہے ਕਾਰਨ ਮਹਾਪੁਰਖ ਦੀ ਗੱਲ ਇਤਨੀ ਉੱਚੀ ਹੈ ਇਤਨੀ ਉੱਚੀ ਸਿਰ ਦੇ ਉਪਰ ਉਲੰਘਦੀ ਹੈ ਤੇ ਪਾਗਲ ਦੀ ਗੱਲ ਇਤਨੀ ਨੀਵੀਂ ਹੈ ਇਤਨੀ ਨੀਵੀਂ ਹੈ ਪੈਰਾਂ ਦੇ ਥੱਲੇ ਲੰਘਦੀ ਹੈ ਤੇ ਦੋਹਾਂ ਨਾਲ ਤਾਲ ਮਿਲ ਨਹੀਂ बैठਦਾ ਬਿਲਕੁਲ ਨਹੀਂ बैठਦਾ ਪਾਗਲ ਨੂੰ ਪਾਗਲਖਾਨੇ ਵਿੱਚ ਬੈਠਣਾ ਪੈਂਦਾ ਹੈ ਸਭੀ ਦੇ ਬਿਠਾਣਾ ਪੈਂਦਾ ਹੈ ਮਜਬੂਰੀ ਤਾਲ ਮਿਲ ਜੋ ਨਹੀਂ बैठਦਾ पागल ਨੂੰ ਜ਼ੰਜੀਰਾਂ ਨਾਲ ਬੰਨ ਕੇ ਰੱਖਣਾ ਪੈਂਦਾ ਹੈ ਪਰੰਪਰਣ ਕੱਟਨੇ ਪੈਂਦੇ ਨੇ ਜਿਤੇ ਇਤਿਹਾਸ ਹੈ ਪੜ੍ਹ ਕੇ ਤੁਸੀਂ ਦੇਖੋ ਹੈਰਾਨ ਗਏ ਹੋ ਜੀ ਕਾਰਨ ਜਗਤ ਨਾਲ ਤਾਲਮੇਲ ਨਹੀਂ ਬੈਠਦਾ ਅਗਰ ਮਹਾਪੁਰਸ਼ ਦਾ ਸੰਸਾਰ ਨਾਲ ਤਾਲਮੇਲ ਬੈਠ ਜਾਏ ਤੇ ਸੰਸਾਰ ਵਰਗਾ ਹੀ ਹੋਰ ਹੀ ਹੈ ਨਹੀਂ ਬੈਠੇਗਾ ਤਾਲਮੇਲ ਉੱਚਾ ਹੁੰਦਾ ਹੈ ਉਹਦੀ ਸੋਚਣੀ ਬੜੀ ਉੱਚੀ ਹੁੰਦੀ ਹੈ ਉਦੀ ਵਿਚਾਰ धारा ਬੜੀ بلند ਹੁੰਦੀ ਹੈ। ਜਾਂ ਤੇ ਆਪਣੀ ਸੋਚ ਨੂੰ ਨਿਵਾ ਕਰੇ। ਮੁਸ਼ਕਿਲ ਹੈ। ਜਿਵੇਂ ਪਾਗਲ ਜਿਹਾ ਲੇਪੇ ਪੈ ਨੇ। ਜਾਂ ਤੇ ਪਾਗਲ ਹੋ ਗਏ। ਆਪਣੀ ਸੁਰਤ ਬਿਲਕੁਲ ਨਹੀਂ ਨੀ ਕਰੇ। ਤਾਂ ਫਿਰ અવਤਾਰ ਤੇ ਅਵਤਾਰ ਹੀ ਨਾ ਰਿਹਾ ਫਿਰ ਤੇ ਪਾਗਲ ਹੀ ਹੋ ਗਿਆ ਗੁਸਤਾਖੀ ਮਾਰੋ। ਬਦਕਿਸਮਤੀ ਹੈ ਕਿ ਕਦੀ ਕਦਾਈ ਇਸ ਤਰ੍ਹਾਂ ਦਾ ਕੋਈ ਪੈਗੰਬਰ ਪਹਿਗਾਮ ਲੈ ਕੇ ਆਂਦਾ ਹੈ ਜਗਤ ਨੂੰ ਸੁਣਾਉਂਦਾ ਹੈ। ਪਾਗਲਾਂ ਦੀ ਦੁਨੀਆ 'ਚ ਪਰ ਪਾਗਲਾਂ ਦੀ ਢੀੜ ਬਣੀ ਹੈ। ਸਿਆਣਾ ਤੇ ਕੋਈ ਇੱਕ ਆਦਮੀ। ਤੇ ਜੇ ਹੁਣ ਇੱਕ ਆਦ ਸਿਆਣਾ ਆ ਗਿਆ ਤੇ ਬਹੁਤ ਵੱਡੀ ਢੀੜ ਪਾਗਲਾਂ ਦੀ ਹੋਵੇ ਤੇ ਇੱਕ ਸਿਆਣੇ ਦਾ ਜੀਮਣਾ ਹੌਖਾ ਹੋ ਜਾਂਦਾ ਹੈ। ਸਾਰਾ ਇਤਿਹਾਸ ਪੜ ਕੇ ਦੇਖੋ ਪਾਗਲਾਂ ਦੀ ਢੀੜ ਨੇ ਈਸਾ ਮਸੂਲੀ ਤੇ ਚੜ ਦਿੱਤਾ। ਪਾਗਲ ਹੀ ਚੜਾ ਸਕਦੇ ਨੇ, ਸਿਆਣਾ ਨਹੀਂ ਚੜਾ ਸਕਦਾ। ਬੇਕਸੂਰ ਬੰਦੇ ਨੂੰ ਪਾਗਲਾ ਦੀ ਧੇੜ ਨਹੀਂ ਮਹਾਰਸ ਕਰਾ ਗੁਰੂ ਨਾਨਕ ਨੂੰ ਜੇਲ੍ਹ ਦੇਚ ਪਾ ਦਿੱਤਾ ਬਾਬਰ ਨੇ ਜੇਲ੍ਹ ਦੇ ਬੰਦ ਕਰ ਦਿੱਤਾ ਪਾਗਲ ਲੋਗਾ ਨੇ ਧਨ ਗੁਰੂ ਅਰਜਨ ਦੇਵ ਜੀ ਨੂੰ ਤਤੀ ਤਵੀ ਤੇ ਬਿਠਾ ਦਿੱਤਾ ਬਾਈ ਧਾਰ ਦੇ ਰਾਜੇ ਉਹਨਾਂ ਨੇ ਸਾਰੀ ਜ਼ਿੰਦਗੀ ਸੰਘਰਸ਼ ਕਰਦੇ ਰਹੇ ਚੈਨ ਨਾਲ ਗੁਰੂ ਗੋਬਿੰਦ ਸਿੰਘ ਜੀ ਨੂੰ ਬੈਠਣੇ ਨਹੀਂ ਦਿੱਤਾ ਭਜ ਦੌਰ ਲਈ ਜ਼ਿੰਦਗੀ ਦੇ ਕ੍ਰਿਸ਼ਨ ਦਾ ਤਾਲ ਮੇਲ ਕੌਰਵਾਂ ਨਾਲ ਕੰਸ ਨਾਲ ਨਹੀਂ ਬੈਠਿਆ ਤਾਲ ਮੇਲ ਬੈਠੇ ਨਹੀਂ ਇਤਿਹਾਸ ਸਾਰਾ ਤੁਸੀਂ ਪੜ ਕੇ ਦੇਖ ਲਓ ਮੁਹੰਮਦ ਸਾਹਿਬ ਦਾ ਤਾਲ ਮੇਲ ਮੱਕੇ ਦੇ ਬਦਵਾਂ ਨਾਲ ਨਹੀਂ ਬੈਠਿਆ ਔਰ ਇੱਕ ਰਾਤ ਵੀ ਚੈਨ ਨਾਲ ਉਹਨਾਂ ਨੇ ਮੁਹੰਮਦ ਸਾਹਿਬ ਨੂੰ ਕਿਦਰ ਰਹਿਣ ਵੀ ਨਹੀਂ ਦਿੱਤਾ ਭਜਾਈ ਰੱਖੀ ਰਹਿ ਪਰੇਸ਼ਾਨ ਕੀਤਾ ਤੇ ਬਹੁਤ ਸਾਰੇ ਹਵਨ ਤੇ ਇੱਕ ਸਿਆਣੇ ਦਾ ਜੀਵਣਾ ਬੜਾ ਔਖਾ ਹੋ ਜਾਂਦਾ ਹੈ ਇਹ ਵੀ ਮੈਰਸ ਕਰਦਾ ਮੈਂ ਤੇ ਇਸ ਸੰਬੰਧੇ ਚ ਕਹਾਣੀ ਇੱਕ ਛੋਟਾ ਜਿਹਾ ਸ਼ਹਿਰ ਤੇ ਉਹੀ ਰਜਵਾਲਾ ਉਸ ਬੈਠ ਨਿਕਾ ਜਿਆ ਰਾਜਾ ਛੋਟਾ ਜਿਹਾ ਰਾਜ ਬਾਤ ਸਾਰੇ ਸ਼ਹਿਰ ਦੇ ਵਿੱਚ ਖੂਹ ਇੱਕੋ ਹੀ ਸੀ ਤੇ ਸਾਰਾ ਸ਼ਹਿਰ ਉੱਥੋਂ ਹੀ ਪਾਣੀ ਵਰਦਾ ਸੀ ਤੇ ਪੀਂਦਾ ਸੀ ਪੁਰਾਣਾ ਜ਼ਮਾਨਾ ਅੱਜ ਕਿਸੇ ਨੇ ਖੂਹ ਦੇ ਵਿੱਚ ਕੋਈ ਐਸੀ ਦਵਾਈ ਪਾ ਦਿੱਤੀ ਜਿਉਂ ਸ਼ਹਿਰ ਵਾਸੀਆਂ ਨੇ ਪਾਣੀ ਪੀਤਾ ਤੇ ਪਾਗਲ ਹੋ ਗਏ ਆਪਣਾ ਤਵਾਜਨ ਖੋ ਬੈਠੇ ਇਨਾ ਪਾਗਲਾ ਨੇ ਰਾਜੇ ਦਾ ਮਹਿਲ ਘੇਰ ਲਿਆ ਤੇ ਮਹਿਲ ਘੇਰ ਕੇ ਕਹਿਣ ਲੱਗੇ ਅਸੀਂ ਰਾਜਾ ਬਦਲਣਾ ਹੈ ਇਹ ਰਾਜਾ ਨਹੀਂ ਚਾਹੀਦਾ ਸਾਨੂੰ ਬਦਲਣਾ ਹੈ ਰਾਜਾ ਬੜਾ ਹੈਰਾਨ ਹੋਇਆ ਕੱਲ ਤੱਕ ਤੇ ਸਾਰੇ ਠੀਕ ਸਨ ਅੱਜ ਕੀ ਹੋ ਗਿਆ ਅਚਨਜੇਤ ਕੀ ਹੋ ਗਿਆ ਅਚਾਨਕ ਕੀ ਹੋ ਗਿਆ ਕੱਲ ਤੱਕ ਤੇ ਬਿਲਕੁਲ ਠੀਕ ਸਨ ਉਹਨੇ ਆਪਣਾ ਵਜ਼ੀਰ ਬੁਲਾਇਆ ਅਖੇ ਪ੍ਰਜਾ ਨੇ ਮੇਰਾ ਮਹਿਲ ਘੇਰਿਆ ਹੋਇਆ ਹੈ چاروں پانسیں تک کہا بدلنا ہے راجا سانو نہیں چاہیدہ وزیر نو اصلیت دا پتا چل چکے اسے وزیر نے کہا راجن انا دلتے تسی راج کرنا چاہدے ہو راج پاٹ میں چھوڑنا تھوڑی ہے راج تے میں چلاواں گا محل مہلتے میں نہیں چھوڑنا ہے راج پاٹ تے میں چلاواں گا راج کرنا ہے ہاں راج کرنا ہے ਤੋ ਫਿਰ ਇੱਕ ਹੀ ਸ਼ਰਤ ਤੇ ਰਾਜ ਕਰ ਸਕੋਗੇ ਜਿਸ ਖੋ ਦਾ ਪਾਣੀ ਇਹਨਾਂ ਨਾਲੇ ਕੀਤਾ ਤੁਸੀਂ ਵੀ ਲਈ ਲੋ। ਹੋਰ ਕੋਈ ਚਾਹਾਂ ਨਹੀਂ। ਪਾਗਲਾਂ ਦੇ ਪਾਗਲ ਹੀ ਰਾਜ ਕਰ ਸਕਦੇ ਨੇ ਸਿਆਣੇ ਨਹੀਂ। ਸਿਆਣੇ ਨਾਲ ਤਾਂ ਤਮ ਗੋਟ ਕੇ ਰੱਖਦੇ ਨੇ ਸਾਰੇ ਪਾਗਲ। ਸਿਆਣੇ ਨਾਲ ਤਾਂ ਚੱਲ ਨਹੀਂ ਹਰਾਮ ਕਰ ਦਿੰਦੇ। ਸਿਆਣੇ ਦੇ ਤਾਂ ਸ਼ਾਇਦ ਬੰਦ-ਬੰਦ ਕੱਟ ਕੇ ਰੱਖਦੇ। ਅੱਜ ਤੱਕ ਸਿਆਣੇ ਬੰਦੇ ਇਸ ਤਰ੍ਹਾਂ ਹੀ ਹੁੰਦੇ ਰਹਿੰਦੇ। ਇਥੇ ਨੇਜ ਯੂਨਾਨ ਵਿੱਚ ਚੋਟੀ ਦਾ ਸਿਆਣਾ ਬੰਦਾ ਸੁਗਰਾ ਜ਼ਹਿਰ ਦਾ ਪਿਆਲਾ ਦੇ ਕੇ ਮਾਰ ਦਿੱਤਾ ਗਿਆ ਕਮਾਲ ਦੀ ਗੱਲ ਐਨਾ ਸਿਆਣਾ ਬੰਦਾ ਜਿਹਦੀਆਂ ਵਿਚਾਰਾਂ ਅੱਜ ਵੀ ਪ੍ਰਭਾਵਿਤ ਕਰਦੀਆਂ ਨੇ ਪਾਗਲਾਂ ਦੀ ਭੀੜ ਨੇ ਉਹਨੂੰ ਇੱਕ ਪਾਸੇ ਕਰ ਦਿੱਤਾ ਪਰ ਪਾਗਲਾਂ ਦਾ ਪਾਗਲਪਨ ਦਾ ਉਦੋਂ ਹੀ ਪਤਾ ਚੱਲਦਾ ਹੈ ਜੇ کہیں ਨਾ ਜਾਣਾ ਜਦ ਕਿਸੇ ਸਿਆਣੇ ਦੀ ਸਿਆਣਪ ਦਾ ਤਾਲ ਮਿਲ ਨਹੀਂ ਬੈਠਦਾ ਕੋਈ ਨਜ਼ਰ ਕਰ ਦੇ ਵਰਨਾ ਪਤਾ ਵੀ ਨਹੀਂ ਚੱਲਦਾ ਬਹੁਤ ਸਾਰੇ ਪਾਗਲਾਂ ਦੀ ਭੀੜ ਸਾਰੇ ਜਗਤ ਦੇ ਐਸਾ ਹੀ ਹੈ ਇਹ ਦੋ ਤਰ੍ਹਾਂ ਦੇ ਮਨੁੱਖਾਂ ਦਾ ਆਮ ਸੰਸਾਰ ਨਾਲ ਤਾਲਮੇਲ ਨਹੀਂ ਬੈਠਦਾ ਇੱਕ ਮਹਾਪੁਰਸ਼ ਜਿਸ ਦੀ ਗੱਲ ਹੈ ਸਿਰ ਦੇ ਉੱਪਰ ਲੱਗ ਜਾਂਦੀ ਹੈ ਹੁਣ ਸਿਰ ਦੇ ਉੱਪਰੋਂ ਜਿਹੜੀ ਗੱਲ ਲੰਘਦੀ ਹੈ ਥੋੜਾ ਤੇ ਸਿਰ ਉੱਚਾ ਕਰਨਾ ਪਏਗਾ ਤਾਂ ਜਾ ਕੇ ਪਕੜ ਦੇ ਚਾਏਗੀ ਤਾਂ ਜਾ ਕੇ ਸਮਝ ਦੇ ਚਾਏਗੀ